ਹਾਂਜੀ, ਕਰੋ ਬਚਨ ਜੀ।
ਧੰਨ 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 ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਭਗਵਾਨ ਸ੍ਰੀ ਚੰਦਰ ਜੀ ਮਹਾਰਾਜ ਦਾ ਜਨਮ ਦਿਹਾੜਾ ਹੈ। ਇਹ ਖੁਸ਼ੀ ਵਿੱਚ ਸਾਧ ਸੰਗਤ ਜੀਓ, ਸਭ ਜਗ੍ਹਾ ਦੇ ਉੱਤੇ ਆਹ ਸਾਰਾ ਮਹੀਨਾ ਹੀ ਬਾਬਾ ਸ਼੍ਰੀ ਚੰਦਰ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ। ਇੱਥੇ ਕਾਦਰਾਬਾਦ ਵਿੱਚ ਵੀ ਬਾਬਾ ਸ਼੍ਰੀ ਚੰਦਰ ਜੀ ਭਗਵਾਨ ਦਾ ਜਨਮ ਦਿਹਾੜਾ ਸੰਗਤਾਂ ਮਨਾ ਰਹੀਆਂ ਹਨ, ਸੰਤ ਮਹਾਂਪੁਰਖ ਮਿਲ ਕੇ ਮਨਾ ਰਹੇ ਹਨ। ਸਾਰੇ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ।
ਕੀ ਨਾਮ ਜੀ?
ਮੈਂ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਵਿੱਦਿਆ ਭਲਾਈ ਟਰਸਟ ਦਾ ਡਿਪਟੀ ਸੁਪਰਡੈਂਟ ਹੈ।
ਜੀ।
ਤੇ ਅੱਜ ਮੈਂ ਬਾਬਾ ਸ੍ਰੀ ਚੰਦ ਦੀ ਜਨਮ ਦਿਨ ਦੀ ਸਾਰੇ ਲੋਕਾਂ ਨੂੰ ਲੱਖ ਲੱਖ ਵਧਾਈ ਦਿੰਦਾ। ਉਸ ਤੋਂ ਪਹਿਲਾਂ ਜਿਹੜੇ ਹਾਲਾਤ ਹੈ ਅੱਜ ਪੰਜਾਬ ਦੇ, ਉਹ ਬਹੁਤ ਖਰਾਬ ਨੇ। ਕੁਝ ਪਿੰਡ ਬਹੁਤ ਸਾਰੇ ਜਿਹੜੇ ਆ ਪਾਣੀ ਦੇ ਵਿੱਚ ਡੁੱਬ ਗਏ, ਲੋਕਾਂ ਦੇ ਘਰ ਚੋ ਰਹੇ ਆ, ਵੱਡੀਆਂ ਵੱਡੀਆਂ ਬਿਲਡਿੰਗਾਂ ਜਿਹੜੀਆਂ ਸੀ ਉਹ ਵੀ ਚੋ ਰਹੀਆਂ ਨੇ। ਤੇ ਮਹਾਰਾਜ ਅਗਾੜੀ ਸਾਡੀ ਤੇ ਇਹੀ ਅਰਦਾਸ ਹੈ ਅੱਜ ਦੇ ਦਿਨ ਕਿ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਸਾਰਿਆਂ ਨੂੰ ਸਹੀ ਸਲਾਮਤ ਰੱਖੇ। ਮੈਂ ਅੱਜ ਡੇਰਾ ਬਾਬਾ ਸੀਤਲ ਦਾਸ ਜੀ, ਮੇਰੇ ਗੁਰੂਦੇਵ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਨ ਵੀ ਆਏ ਹਾਂ ਤੇ ਇਸ ਵਾਸਤੇ ਵੀ ਮੈਂ ਥੋੜ੍ਹੀ ਜਿਹੀ ਲੇਟ ਹੋ ਗਿਆ, ਉਹਦੇ ਵਾਸਤੇ ਮੈਂ ਆਪਣੀ ਮਾਫੀ ਚਾਹੁੰਦਾ। ਕਾਰਨ ਇਹੀ ਹੀ ਕਿ ਬਰਸਾਤ ਹੋ ਰਹੀ ਬਿਆਸ ਬਹੁਤ ਜ਼ਿਆਦਾ। ਪਹਿਲਾਂ ਮੈਂ ਸਕੂਟਰੀ ਤੇ ਆਉਣ ਲੱਗਾ ਤੇ ਭਿੱਜ ਗਿਆ, ਫਿਰ ਮੈਂ ਜਾ ਕੇ ਤੇ ਗੱਡੀ ਲੈ ਕੇ ਤੇ ਵਾਪਸ ਆਇਆ, ਜਿਹਦੀ ਵਜ੍ਹਾ ਨਾਲ ਮੈਂ ਲੇਟ ਹੋ ਗਿਆ। ਬਰਸਾਤ ਹੁਣ ਵੀ ਹੋ ਰਹੀ ਹੈ। ਅਸੀਂ ਪ੍ਰਮਾਤਮਾ ਦੇ ਅਗਾੜੀ ਅਰਦਾਸਾਂ ਕਰੀਏ ਸਾਰੀ ਸੰਗਤ ਕਿ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਸਾਰੇ ਆਪਣੇ ਸੁਖੀ ਦਾ ਜੀਵਨ ਬਤੀਤ ਕਰਨ। ਮੈਂ ਇੱਕ ਜੈਕਾਰਾ ਛੱਡਦਾ, ਜਗਤ ਗੁਰੂ ਭਗਵਾਨ ਸ੍ਰੀ ਚੰਦ ਮਹਾਰਾਜ ਕੀ ਜਗਤ ਗੁਰੂ ਭਗਵਾਨ ਸ੍ਰੀ ਚੰਦ ਮਹਾਰਾਜ ਕੀ ਜਗਤ ਗੁਰੂ ਭਗਵਾਨ ਸ੍ਰੀ ਚੰਦ ਮਹਾਰਾਜ ਕੀ
ਜੈ। ਜੈ। ਜੈ।
ਜਗਤ ਗੁਰੂ ਭਗਵਾਨ ਸ੍ਰੀ ਚੰਦਰ ਮਹਾਰਾਜ ਕੀ
ਜੈ।
ਪਹਿਲਾਂ ਆਪਣਾ ਨਾਮ ਮੈਂਸ਼ਨ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਸਰਪੰਚ ਗੁਰਮੁਖ ਸਿੰਘ, ਵਾਈਸ ਚੇਅਰਮੈਨ ਮਾਰਕੀਟ ਕਮੇਟੀ ਮਜੀਠਾ। ਅੱਜ ਧੰਨ ਧੰਨ ਬਾਬਾ ਸ੍ਰੀ ਚੰਦ ਜੀ ਦਾ ਜਨਮ ਦਿਨ ਅੱਜ ਬਾਬਾ ਸੀਤਲ ਦਾਸ ਜੀ ਦੇ ਡੇਰੇ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇੱਥੇ ਆਈਆਂ ਹੋਈਆਂ ਸੰਗਤਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਕਿ ਸਾਰੀਆਂ ਸੰਗਤਾਂ ਨੇ, ਪਿੰਡ ਦੀਆਂ ਨੇ, ਇਲਾਕੇ ਦੀਆਂ ਸੰਗਤਾਂ ਨੇ ਮਿਲ ਜੁਲ ਕੇ ਬਾਬੇ ਸ੍ਰੀ ਚੰਦ ਦਾ ਜਨਮ ਦਿਨ ਮਨਾਇਆ ਹੈ। ਸਾਰੀਆਂ ਸੰਗਤਾਂ ਨੂੰ ਮੈਂ ਇੱਥੇ ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਅੱਜ ਤੁਹਾਨੂੰ ਪਤਾ ਹੀ ਹੈ ਜੋ ਪੰਜਾਬ ਦੇ ਹਾਲਾਤ ਨੇ, ਪਾਣੀ ਬਹੁਤ ਆਇਆ ਹੋਇਆ ਔਰ ਬਹੁਤ ਸਾਰੇ ਗਰੀਬਾਂ ਦੇ ਘਰ ਢਹਿ ਗਏ ਨੇ, ਤੇ ਕੀ ਸੰਗਤਾਂ ਨੂੰ ਬਚਨ ਕਰਨਾ ਚਾਹੁੰਦੇ?
ਮੈਂ ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਸ੍ਰੀ ਚੰਦ ਜੀ, ਅੱਜ ਉਹਨਾਂ ਅਗਾੜੀ ਹੱਥ ਜੋੜ ਕੇ ਅਰਦਾਸ ਬੇਨਤੀ ਕਰਦਾ ਕਿ ਮਹਾਰਾਜ, ਜੋ ਅੱਜ ਪੰਜਾਬ ਦੇ ਉੱਤੇ ਬਹੁਤ ਮਾੜਾ ਸੰਕਟ ਚੱਲ ਰਿਹਾ, ਇਹ ਤੁਸੀਂ ਕੱਢਣ ਵਾਲੇ ਜੇ, ਇਹ ਤੋਂ ਤੁਹਾਡੇ ਤੋਂ ਬਿਨਾਂ ਬੇੜਾ ਪਾਰ ਨਹੀਂ ਹੋਣਾ। ਸਾਡਾ ਇਲਾਕਾ ਬਹੁਤ ਜ਼ਿਆਦਾ ਪਾਣੀ 'ਚ ਡੁੱਬ ਚੁੱਕਾ ਵਾ, ਜਿਵੇਂ ਕਿ ਅਜਨਾਲਾ, ਫਤਿਹਗੜ੍ਹ ਚੂੜੀਆਂ, ਰਮਦਾਸ, ਡੇਰਾ ਬਾਬਾ ਨਾਨਕ। ਇਹ ਕਰਕੇ ਬਹੁਤ ਹੀ ਸਾਡਾ ਜਾਨੀ ਮਾਲੀ ਨੁਕਸਾਨ ਬਹੁਤ ਹੋਇਆ ਔਰ ਇਹ ਕਿ ਜਿਹੜਾ ਮਾਲ ਡੰਗਰ ਤੂੜੀ ਤੰਦ ਦਾ ਇਸ ਵੇਲੇ ਬਹੁਤ ਸੰਕਟ ਚੱਲ ਰਿਹਾ। ਦੇਸਾਂ ਵਿਦੇਸਾਂ 'ਚ ਮੈਂ ਵਸਦੀ ਆਪਣੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਅੱਜ ਸੰਕਟ ਦੀ ਘੜੀ ਦੇ ਵਿੱਚ ਸਾਡੇ ਲੋਕਾਂ ਦੀ ਮਦਦ ਕਰਨ ਦਾ ਟਾਈਮ ਆ। ਇਹ ਵੱਧ ਚੜ੍ਹ ਕੇ, ਕਿਸੇ ਪਾਰਟੀ ਤੋਂ ਉੱਪਰ ਉੱਠ ਕੇ, ਸਾਰੀਆਂ ਤੋਂ ਵੱਧ ਚੜ੍ਹ ਕੇ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ। ਘਰਾਂ ਦੇ ਘਰ ਬਰਬਾਦ ਹੋ ਗਏ ਆ, ਕੋਠੀਆਂ ਬਰਬਾਦ ਹੋ ਗਈਆਂ ਵਾ, ਫਸਲਾਂ ਬਿਲਕੁਲ ਖਤਮ ਹੋ ਚੁੱਕੀਆਂ ਹਨ। ਇਹ ਸਾਰੀ ਸੰਗਤ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ, ਦੇਸਾਂ ਵਿਦੇਸਾਂ 'ਚ ਮੇਰੇ ਵੀਰ, ਬਹੁਤ ਬੜੇ ਵੀਰ ਵਸਦੇ ਆ, ਉਹਨਾਂ ਅਗਾੜੀ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਇਹਨਾਂ ਦੀ ਵੱਧ ਤੋਂ ਵੱਧ ਮਾਲੀ ਮਦਦ ਕੀਤੀ ਜਾਵੇ ਤਾਂ ਕਿ ਆਪਣੇ ਘਰ ਬਣਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਂਪੁਰਖੋ, ਪਹਿਲਾਂ ਸੰਗਤਾਂ ਨੂੰ ਆਪਣਾ ਨਾਮ ਸਾਂਝਾ ਕਰਿਓ।
ਜੋ ਬੋਲੇ ਸੋ ਨਿਰਭੈ। ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਦੀ ਜੈ। ਧੰਨ ਧੰਨ ਜਗਤ ਗੁਰੂ ਭਗਵਾਨ ਸ੍ਰੀ ਚੰਦ ਮਹਾਰਾਜ ਜੀ ਦੇ ਅਵਤਾਰ ਪੁਰਬ ਦੀਆਂ ਲੱਖ ਲੱਖ ਵਧਾਈਆਂ। ਦੇਸ਼ ਵਿਦੇਸ਼ ਵਿੱਚ ਵਸਦੀ ਸਮੁੱਚੀ ਮਨੁੱਖਤਾ ਨੂੰ ਭਗਵਾਨ ਸ੍ਰੀ ਚੰਦ ਮਹਾਰਾਜ ਜੀ ਦੇ ਅਵਤਾਰ ਪੁਰਬ ਦੀਆਂ, ਸੰਤ ਬਾਪੂ ਸੀਤਲ ਦਾਸ ਬ੍ਰਹਮਲੀਨ ਸ੍ਰੀ ਸ੍ਰੀ 1008 ਕਾਦਰਾਬਾਦ ਵਾਲੇ, ਉਹਨਾਂ ਵੱਲੋਂ, ਦਾਸ ਵੱਲੋਂ ਔਰ ਡੇਰੇ ਦੀ ਸਾਰੀ ਸੰਗਤ ਵੱਲੋਂ, ਸੇਵਾਦਾਰਾਂ ਵੱਲੋਂ ਪੂਰੀ ਲੁਕਾਈ ਨੂੰ ਮਹਾਰਾਜ ਦੇ ਅਵਤਾਰ ਪੁਰਬ ਦੀਆਂ ਵਧਾਈਆਂ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ, ਜੋ ਅੱਜ ਦੇ ਦਿਨ ਮਹਾਰਾਜ ਜੀ ਦਾ 531ਵਾਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਬੜੀ ਸ਼ਰਧਾ ਤੇ ਧੂਮ ਦੇ ਨਾਲ। ਆਈਆਂ ਗਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜੀ ਆਇਆਂ। ਸੰਤਾਂ ਮਹਾਂਪੁਰਸ਼ਾਂ ਦਾ ਧੰਨਵਾਦ, ਜਿਨ੍ਹਾਂ ਨੇ ਸੰਗਤਾਂ ਨੂੰ ਦਰਸ਼ਨ ਦੇ ਕੇ ਅਰਦਾਸ ਬੇਨਤੀਆਂ ਕੀਤੀਆਂ ਔਰ ਅਸ਼ੀਰਵਾਦ ਦਿੱਤਾ। ਮੇਰੀ ਅਰਦਾਸ ਬੇਨਤੀ ਇਹੋ ਹੀ ਹੈ ਕਿ ਅਕਾਲ ਪੁਰਖ ਵਾਹਿਗੁਰੂ ਸੋਹਣਾ ਰੱਬ, ਜੋ ਇਸ ਸਮੇਂ ਪੰਜਾਬ ਦੇ ਵਿੱਚ ਹੜ੍ਹਾਂ ਦਾ ਬਹੁਤ ਹੀ ਮਾਤਮ ਛਾਇਆ ਹੋਇਆ ਹੈ, ਜਿਹਦੇ ਕਾਰਨ ਜਨ ਜੀਵਨ ਬਹੁਤ ਹੀ ਪ੍ਰਭਾਵਿਤ ਹੋਇਆ ਪਿਆ, ਉਹਦੇ ਵਾਸਤੇ ਵੀ ਅਰਦਾਸ ਬੇਨਤੀ ਕੀਤੀ ਗਈ। ਮਹਾਰਾਜ ਦੇ ਚਰਨਾਂ 'ਚ ਸੰਤਾਂ ਮਹਾਂਪੁਰਸ਼ਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਸਤਿਗੁਰ ਕਿਰਪਾ ਕਰਨ, ਇਹ ਬਿਪਤਾ ਦਾ ਸਮਾਂ ਟਲ ਜਾਵੇ ਔਰ ਪਸ਼ੂ ਪੰਛੀ, ਜੀਵ ਜੰਤੂ ਅਤੇ ਮਨੁੱਖ ਬੱਚੇ ਸਹੀ ਸਲਾਮਤ ਇਸ ਕਾਇਨਾਤ ਦੇ ਉੱਤੇ, ਇਸ ਧਰਤੀ ਦੇ ਉੱਤੇ ਆਪਣਾ ਜੀਵਨ ਬਤੀਤ ਕਰਨ। ਦਾਸ ਵੱਲੋਂ ਫਿਰ ਬਹੁਤ ਬਹੁਤ ਵਧਾਈਆਂ ਪੂਰੀ ਲੁਕਾਈ ਨੂੰ, ਸਮੁੱਚੀ ਮਨੁੱਖਤਾ ਨੂੰ, ਡੇਰੇ ਦੇ ਸਾਰੇ ਸੇਵਾਦਾਰਾਂ ਵੱਲੋਂ ਸਾਰੀ ਸੰਗਤ ਨੂੰ ਜੀ ਆਇਆਂ, ਸੰਤਾਂ ਮਹਾਂਪੁਰਸ਼ਾਂ ਨੂੰ ਜੀ ਆਇਆਂ। ਰੱਬ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਸਿਹਤਮੰਦ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਜੋ ਬੋਲੇ ਸੋ ਨਿਰਭੈ। ਭਗਵਾਨ ਸ੍ਰੀ ਚੰਦਰ ਮਹਾਰਾਜ ਕੀ ਜੈ। ਓਮ ਸ੍ਰੀ ਗੁਰੂ ਸ੍ਰੀ ਚੰਦਰ।